ਕਈ ਘੰਟੇ ਖੜਿਆਂ ਹੀ ਬਚਨ ਕਰੀ ਜਾਣੇ, ਬਹੁਤ ਆ ਜਾਂਦੇ ਸੀ। ਸੰਗਰਾਂਦ ਨੂੰ ਕਥਾ ਹੁਣ ਕਰਦੇ ਹੁੰਦੇ ਸੀ ਤੇ ਬੜੇ ਬੜੇ ਬੰਦੇ ਜਿਹੜੇ ਸਿਆਣੇ ਉਹਨਾਂ ਦੀ ਕਥਾ ਸੁਣਨ ਆਉਂਦੇ ਸੀ। 10-10 ਹਜ਼ਾਰ ਬੰਦਾ ਸੰਗਰਾਂਦ ਤੇ ਨਰੋਲ ਕਥਾ ਦਾ ਸਰੋਤਾ। ਤੇ ਅੱਜ ਮਹਾਂਪੁਰਖਾਂ ਦੇ ਬਚਨ ਲੈ ਤਾਂ ਕੋਈ ਚੂੰ ਕਰ ਜਾ ਮਰਜ਼ਾਦਾ। ਔਰ ਭਿੰਡਰਾਂ ਦੇ ਨਾਂ ਦੇ ਉੱਤੇ ਸਰਕਾਰਾਂ ਨੇ ਕਿੰਨਾ ਕੁਝ ਕੀਤਾ, ਪਰ ਉਹਨਾਂ ਮਹਾਂਪੁਰਖਾਂ ਦੀ ਇੰਨੀ ਤਪੱਸਿਆ, ਇੰਨਾ ਜਪ ਤਪ, ਅੱਜ ਤੱਕ ਉੱਥੇ ਪੁਲਿਸ ਦਾ ਸਿਪਾਹੀ ਨਹੀਂ ਵੜਿਆ। ਅੱਜ ਤੱਕ ਲੀਡਰ ਨੱਕ ਰਗੜਦੇ ਰਹੇ ਕਿ ਮਹਾਰਾਜ ਦਰਸ਼ਨ ਨੂੰ ਸਮਾਂ, ਕਹਿੰਦੇ ਅਸੀਂ ਤਾਂ ਆਪ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਸੰਤ ਸੇਵਾ ਸਿੰਘ ਜੀ ਆ ਗਏ।